ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਲਾਠੀ ਚਾਰਜ, ਪੱਗਾਂ ਲਾਹੀਆਂ, ਕਿਸਾਨਾਂ ਦੀਆਂ ਪੱਗਾਂ ਲਾਹ ਰਹੀਆਂ। ਪ੍ਰਸ਼ਾਸਨ ਡਾਂਗਾਂ ਲਾ ਰਿਹਾ ਵਾ, ਲਾਠੀ ਚਾਰਜ ਕਰ ਰਿਹਾ ਵਾ, ਲਾਠੀ ਚਾਰਜ ਕਰ ਰਿਹਾ, ਪੱਗਾਂ ਲਾਹ ਰਿਹਾ। ਇਹਨਾਂ ਮੁਲਾਜ਼ਮਾਂ ਦੀ ਚੰਗੀ ਤਰ੍ਹਾਂ ਸ਼ਨਾਖਤ ਕੀਤੀ ਗਈ ਆ, ਇਹਨਾਂ ਦੀ ਸ਼ਨਾਖਤ ਵੀ ਕੀਤੀ ਗਈ ਆ। ਉਹ ਕਿਸੇ ਵੋਟਾਂ ਵਾਲੇ ਨੇ ਤੁਹਾਡੇ ਮਗਰ ਨਹੀਂ ਆਉਣਾ, ਉਹ ਕਿਸੇ ਅਫਸਰ ਨੇ ਤੁਹਾਡੇ ਮਗਰ ਨਹੀਂ ਆਉਣਾ, ਤੁਹਾਡੀ ਨੌਕਰੀ ਚਲੇ ਜਾਣੀ ਜੇ। ਜਿਹੜੀਆਂ ਤਕਲੀਫਾਂ ਸਾਨੂੰ ਆ। ਆ ਲਾ ਦੋ ਬੱਸ ਨੂੰ ਧੱਕਾ, ਆ ਬੱਸ ਨੂੰ ਧੱਕਾ ਲਾ ਦੋ, ਆ ਬੱਸ ਨੂੰ ਧੱਕਾ ਲਾ ਦੋ। ਆ ਖੋਲ ਦੋ ਬੂਹਾ, ਖੋਲ ਦੋ, ਖੋਲ ਦੋ ਬੂਹਾ, ਬੂਹਾ ਖੋਲ ਦੋ। ਧੱਕ ਦਿਓ, ਧੱਕ ਦਿਓ। ਆ ਗੱਡੀ ਪਿਛਾਂਹ ਕਰ ਮਾੜੀ ਜਿਹੀ। ਧੱਕ ਦੇ, ਚੱਲ ਅੱਗੇ ਕਰ ਗੱਡੀ, ਚੱਲ ਅੱਗੇ ਕਰ। ਧੱਕ ਦੋ, ਉਹ ਧੱਕ ਦਿਓ ਪਿਛਾਂਹ ਨੂੰ। ਲੈ ਜਾਓ ਧੱਕ ਕੇ, ਲੈ ਜਾਓ ਧੱਕ ਕੇ, ਉਹ ਲੈ ਜਾਓ ਧੱਕ ਕੇ, ਲੈ ਜਾਓ ਧੱਕ ਕੇ, ਲੈ ਜਾਓ ਧੱਕ ਕੇ। ਕਰ ਦੋ ਗੱਡੀ ਅੱਗੇ। ਰਹਿਣ ਦਿਓ, ਰਹਿਣ ਦਿਓ, ਇੱਕ ਮਿੰਟ ਰਹਿਣ ਦਿਓ, ਰਹਿਣ ਦਿਓ, ਰੁਕ ਜਾਓ, ਥੰਮ, ਥੰਮ, ਥੰਮ ਹੋ ਜਾਓ, ਥੰਮ ਹੋ ਜਾਓ, ਥੰਮ ਹੋ ਜਾਓ, ਰੁਕ ਜਾਓ ਇੱਕ ਮਿੰਟ, ਰੁਕ ਜਾਓ ਇੱਕ ਮਿੰਟ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਐਨ ਕਰ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਲਾਠੀ ਚਾਰਜ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਇਹਨਾਂ ਚੋਰਾਂ ਨੂੰ ਖੋਲ੍ਹੋ ਬੂਹਾ, ਖੋਲ੍ਹੋ ਬੂਹਾ, ਬੂਹਾ ਖੋਲ੍ਹੋ।
ਇੱਧਰ ਆਓ, ਮੈਂ ਸਾਈਡ ਤੇ ਆਓ, ਇੱਧਰ, ਇੱਧਰ ਆ ਜਾਓ, ਆ ਜਾਓ, ਇੱਧਰ ਨੂੰ ਆਓ। ਓ ਇੱਧਰ ਆਓ ਭਾਈ, ਇੱਧਰ ਆਓ, ਇੱਧਰ ਆਓ, ਇੱਧਰ ਆਓ। ਇੱਥੇ ਖੜੋ, ਮੇਰੇ ਵੀ ਗੱਲ ਕਰੀਏ। ਉਹ ਪਿੱਛੇ ਚਲਾ, ਉਹ ਲਓ, ਇੱਧਰ, ਇੱਧਰ ਆਓ, ਕਵਰ ਕਰੋ ਸਾਰਾ ਕੁਝ, ਕਵਰ ਕਰੋ।
ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਦਾ ਤੇ ਸਰਕਾਰ ਦਾ ਐ ਗੁੰਡਾ ਰਾਜ ਜ਼ਾਹਰ ਕਰ ਦਿੱਤਾ ਵਾ ਲੋਕਾਂ ਦੇ।
ਆਪਦਾ ਰੋਸ ਪ੍ਰਦਰਸ਼ਨ ਕਰ ਦਿਆਂਗੇ। ਆਹ ਜਿਹੜੀ ਜਗ੍ਹਾ ਵਾ ਸਾਡੀ, ਇਹ ਤੁਸੀਂ ਵਿਹਲੀ ਕਰ ਦਿਓ ਸਾਨੂੰ, ਕਰਵਾ ਦਿਓ ਜੀ। ਹਾਂ, ਅਸੀਂ ਆਪਦਾ ਇੱਥੇ ਦਰੀਆਂ ਵਿਛਾ ਕੇ ਇੱਥੇ ਆਪਦਾ ਰੋਸ ਪ੍ਰਦਰਸ਼ਨ ਕਰ ਲਾਂਗੇ। ਤੇ ਟ੍ਰੈਫਿਕ ਆ ਜਿਹੜੀ ਉਧਰੋਂ ਉਹ ਰੋਕ ਦਿੱਤੀ ਜਾਵੇ, ਕਿਉਂਕਿ ਟ੍ਰੈਫਿਕ ਸਾਡੀ ਮਗਰ ਗੱਡੀਆਂ ਆ ਰਹੀਆਂ ਨੇ, ਉਹ ਅਸੀਂ ਖੱਜਲ ਖਰਾਬ ਨਾ ਹੋਵੇ।
ਕੋਈ ਭੁਲੇਖਾ ਨਹੀਂ, ਇਹ ਸਟੀਲ ਦੀ ਕੰਧ 'ਚ ਟੱਕਰਾਂ ਮਾਰਨ ਵਾਲੇ ਦਾ ਸਿਰ ਫੁੱਟਿਆ, ਇਹ ਕੰਧ ਕਦੇ ਪਿੱਛੇ ਨਹੀਂ ਹੋਈ। ਇਹ ਪੰਜਾਬ ਦੇ ਜੰਮੇ ਲੋਕ ਨੇ, ਇਹ ਠੂਠਾ ਫੜ ਕੇ ਮੰਗਣ ਵਾਲੇ ਨਹੀਂ, ਇਹ ਦਾਤੇ ਰਹੇ ਆ। ਇਸ ਕਰਕੇ ਭਰਾਵੋ, ਇਹਨਾਂ ਲੋਕਾਂ ਨੇ ਨਾ ਕਦੇ ਇਤਿਹਾਸ ਈਣ ਮੰਨੀ ਹੈ, ਨਾ ਈਣ ਮੰਨਣੀ ਹੈ। ਇਸ ਕਰਕੇ ਅਸੀਂ ਉਹਨਾਂ ਦੇ ਵਾਸਤੇ
ਨਾਲਾਂ ਨਾਲ ਜਾਂ ਦੂਜਾ ਵਕੀਲਾਂ ਦੀਆਂ ਯੂਨੀਅਨਾਂ ਜਿਹੜੀਆਂ ਟੈਂਕੀ ਤੇ ਚੜ੍ਹਦੇ ਸੀ, ਤੇਰਾ ਉਹਨਾਂ ਨਾਲ ਵਾਹ ਸੀਗਾ। ਤੈਨੂੰ ਸੀਗਾ ਵੀ ਉਹ ਕੁੱਟ ਲਈਦੇ ਆ, ਮਾਰ ਲਈਦੇ ਆ, ਚਲੋ ਚੁੱਪ ਕਰਕੇ ਬਹਿ ਜਾਂਦੇ ਆ। ਉਹ ਸੀ ਮੁਲਾਜ਼ਮ, ਉਹਨਾਂ ਨੂੰ। ਹਾਂ, ਆਹ ਜਿਹੜੇ ਆਪਣੇ ਬੰਦਿਆਂ ਦੇ ਵਹੀਕਲ ਆ, ਇਹ ਵੀ ਸਾਈਡ ਤੇ ਕਰ ਲਓ, ਮੋਟਰਸਾਈਕਲ ਆਪਦੇ ਸਾਈਡ ਤੇ ਲਾ ਦਿਓ।
ਪਤਾ ਲੱਗਣਾ ਆਪਾਂ ਨਾ, ਕਿਉਂਕਿ ਇਹ ਗੱਲ ਬਣਨੀ ਹੈ ਇੱਥੇ ਆ ਕੇ, ਕਿਉਂਕਿ ਲੜਾਈ ਤੁਹਾਡੀ ਲੜ ਰਹੇ ਆ, ਲੜਾਈ ਤੁਹਾਡੀ, ਅਸੀਂ ਆਪਦੇ ਚੁੱਲ੍ਹੇ ਦੀ ਲੜ ਰਹੇ ਆ, ਲੜਾਈ ਆਪਦੀ ਹੋਂਦ ਦੀ ਲੜ ਰਹੇ ਆ, ਲੜਾਈ ਆਪਦੀ ਜ਼ਮੀਨ ਦੀ ਲੜ ਰਹੇ ਆ। ਜ਼ਮੀਨਾਂ ਦੀ ਜੋ ਲੜਾਈ ਹੋਵੇ ਮੇਰੇ ਵੀਰੋ, ਚੱਪੇ ਚੀਰ ਕੇ ਲੜਾਈ ਲੜਾਂਗੇ, ਚੱਪੇ ਚੀਰ ਕੇ, ਗਿੱਠਾਂ ਮਿਣ ਮਿਣ ਕੇ, ਚੱਪੇ ਮਿਣ ਮਿਣ ਕੇ, ਸਿਰ ਤਲੀ ਤੇ ਰੱਖ ਕੇ ਆਵਾਂਗੇ, ਹਾਰਾਂਗੇ ਨਹੀਂ, ਜਿੱਤ ਕੇ ਜਾਵਾਂਗੇ, ਸਰਕਾਰ ਨੂੰ ਨਵਾ ਕੇ ਜਾਵਾਂਗੇ, ਪ੍ਰਸ਼ਾਸਨ ਨੂੰ ਨਵਾ ਕੇ ਜਾਵਾਂਗੇ, ਲੱਤ ਥੱਲਿਓਂ ਦੀ ਲੰਘਾ ਕੇ ਜਾਵਾਂਗੇ। ਜਿਹੜੀ ਗੱਲ ਮੂੰਹੋਂ ਕੱਢੀ ਸੀਗੀ, ਉਹ ਅਸੀਂ ਆਪਦੀ ਪੂਰੀ ਕਰ ਲਈ ਆ। ਭਾਵੇਂ ਕਿ ਸਾਨੂੰ ਉੱਥੇ ਤਲਵੰਡੀ ਬਘੇਰੀਆਂ ਦੇ ਵਿੱਚ ਪ੍ਰਸ਼ਾਸਨ ਨੇ ਸਾਡੇ ਤੇ ਡਾਂਗਾਂ ਵਰ੍ਹਾਉਣ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ ਆ। ਹੁਣ ਤੁਹਾਨੂੰ ਦੇਵਾਂਗੇ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ। ਦੇਸ਼ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਦਾ ਸਨਮਾਨ ਕਰਦੇ ਹੋਏ ਅਸੀਂ ਉਹ ਗੱਲਾਂ ਉਹਨਾਂ ਦੀਆਂ ਮੰਨ ਕੇ ਤੇ ਅਸੀਂ ਉਹ ਧਰਨਾ ਮੁਲਤਵੀ ਕਰਕੇ ਵਾਪਸ ਉੱਥੋਂ ਆ ਗਏ। ਪ੍ਰਧਾਨ ਮੰਤਰੀ ਉਹ ਜ਼ਬਾਨ ਤੋਂ ਮੁੱਕਰ ਚੁੱਕਾ ਵਾ। ਬੀਜੇਪੀ ਆ ਜਿਹੜਾ, ਉਹ ਕਾਰਪੋਰੇਟ ਘਰਾਣਿਆਂ ਦੀ ਝੋਲੀ ਦੇ ਵਿੱਚ ਪੈ ਚੁੱਕਾ ਵਾ।
ਇਹ ਨਹੀਂ ਪਤਾ ਨਹੀਂ ਕਿਉਂ ਸਾਡੇ ਘਰਾਂ ਦੇ ਵਿੱਚੋਂ ਕਿ ਬਿੱਲੀ ਨੇ ਸ਼ੇਰ ਭਰਾਇਆ ਤੇ ਮੁੜ ਕੇ ਖਾਣ ਬਿੱਲੀ ਨੂੰ ਆਇਆ। ਇਹਨੂੰ ਆਏਂ ਨਹੀਂ ਸ਼ਰਮ ਆਉਂਦੀ ਵੀ ਸਾਡੇ ਘਰਾਂ 'ਚ ਉਹੀ ਬੰਦੇ ਆ ਤੁਸੀਂ ਜਿਹੜੇ ਠੂਠਾ ਫੜ ਕੇ ਮੰਗਣ ਆਏ ਸੀ ਵੀ ਸਾਨੂੰ ਵੋਟਾਂ ਪਾਓ ਤੇ ਕੁਰਸੀਆਂ ਤੇ ਬਿਠਾਓ। ਪਰ ਅਸੀਂ ਸਮਝਦੇ ਨਹੀਂ ਲੋਕ, ਸਾਨੂੰ ਸਮਝ ਆਉਂ ਨਹੀਂ ਆਉਂਦੀ ਵੀ ਜਦੋਂ ਜਿਹੜਾ ਕੁਰਸੀ ਤੇ ਬਹਿ ਜਾਂਦਾ ਤੇ ਉਹੀ ਸਾਡੇ ਜੋੜਾਂ ਨੂੰ ਪੈਂਦਾ, ਉਹੀ ਦਾਤੀ ਲੈ ਕੇ ਸਾਡੀਆਂ ਜੜ੍ਹਾਂ ਵੱਢਦਾ। ਉਹ ਜਿਵੇਂ ਕਹਿੰਦੇ ਹੁੰਦੇ ਆ, ਜਦੋਂ ਰਾਤ ਦਾ ਅਸੀਂ ਇਹ ਚੀਜ਼ਾਂ ਵੇਖੀਆਂ ਤੇ ਸਾਨੂੰ ਸਾਰੀ ਰਾਤ ਨਾ ਖਾਧਾ ਨਾ ਸੁੱਤੇ। ਆਏ ਅਵਾਰਾ ਆਵੇ ਵੀ ਇਹਨਾਂ 'ਚ ਟੱਕਰ ਮਾਰ ਕੇ ਉੱਠ ਕੇ ਨੇੜੇ ਹੋਵੇ ਤਾਂ ਭਗਵੰਤ ਮਾਨ ਘਰੇ ਆਇਆ, ਗੱਡੀਆਂ ਲੈ ਲੈ ਕੇ 40-40 ਬੰਦੇ, ਵੀ ਹਾਰੇ ਤੂੰ ਮੇਰੀ ਮਾਂ ਹੈ। ਉਦੋਂ ਤਾਂ ਹਰੇਕ ਨੂੰ ਬਾਪੂ ਕਹਿੰਦਾ ਸੀ, ਵੇਂਹਦਾ ਨਹੀਂ ਸੀ ਵੀ ਇਹ ਕੌਣ ਆ, ਹਰੇਕ ਨੂੰ ਬਾਪੂ ਜੀ, ਬਾਪੂ ਜੀ ਵੋਟਾਂ ਪਾਓ। ਤੇ ਵੋਟਾਂ ਖਾ ਖਾ ਕੇ ਬਦਾਮ ਉਹ ਸਾਡੇ ਤੇ ਖਰੇ ਕਰਨੇ ਆ। ਇਹਨੂੰ ਸ਼ਰਮ ਹੀ ਹੈ ਨੀ ਗੀ ਇਹਨੂੰ। ਜਿਹੜੇ ਮੈਂ ਤਾਂ ਇਹ ਕਹਿੰਦੀ ਆ ਵੀ ਜਿਹੜੀ ਵੀ ਸਰਕਾਰ ਆਉਂਦੀ ਆ, ਅਸੀਂ ਤਾਂ ਡਲਿਆਂ ਦੇ ਟੋਕਰੇ ਭਰ ਭਰ ਕੇ ਰੱਖਣੇ ਆ ਹੁਣ, ਤੇ ਕੋਠੇ ਤੇ ਬਹਿ ਜਾਣਾ, ਆਖਣਾ ਵੀ ਆ ਜਾਓ ਵੋਟਾਂ ਲੈਣ, ਸਿਰ ਭੰਨਣੇ ਡਲੇ ਮਾਰ ਮਾਰ ਤੇ ਡੰਡੇ ਰੱਖਣੇ ਆ ਟਾਹਲੀਆਂ ਦੇ ਘੜ ਕੇ, ਤੇ ਉਹ ਡੰਡਿਆਂ ਨਾਲ ਕੁੱਟਣਾ ਜਿਵੇਂ ਸਾਨੂੰ ਪ੍ਰਸ਼ਾਸਨ ਤੋਂ ਅੱਜ ਕੁਟਵਾਉਂਦੇ ਆ। ਇਹ ਸਾਨੂੰ ਰੋਸ ਬਹੁਤ ਆ। ਇਹ ਮੁੜ ਕੇ ਰਾਤ ਜਦੋਂ ਅਸੀਂ ਇਹ ਸਾਰਾ ਕੁਝ ਵੇਖਿਆ ਤੇ ਡੱਲੇਵਾਲ ਸਾਹਿਬ ਨੂੰ ਚੁੱਕ ਕੇ ਲਿਜਾਂਦੇ ਆ, ਕਿਵੇਂ ਘੜੀਸ ਕੇ ਲਿਜਾਂਦੇ ਆ, ਸਾਨੂੰ ਬਹੁਤ ਦਰਦ ਆ, ਬਹੁਤ ਦੁੱਖ ਆ ਇਸ ਗੱਲ ਦਾ। ਸਾਡੇ ਬਜ਼ੁਰਗ ਜਿਹੜੇ ਸੂਝਵਾਨ ਆ, ਇਹ ਕਹਿੰਦੇ ਵੀ ਇਹਨਾਂ ਨੂੰ ਤੁਸੀਂ ਕੀ ਕਰੋਗੇ? ਠੀਕ ਆ, ਸਾਡੇ ਉੱਥੇ ਘਰ ਢਾਹ ਤੇ ਆ, ਅਸੀਂ ਘਰ ਮੰਨੇ ਸੀ ਉਹਨਾਂ ਨੂੰ, ਫੂਹੀ ਫੂਹੀ ਇਕੱਠੀ ਕਰਕੇ 10-10 ਰੁਪਏ ਇਕੱਠੇ ਕਰਕੇ ਤੇ ਅਸੀਂ ਉਹਨਾਂ ਨੂੰ ਘਰ ਬਣਾਇਆ ਸੀ। ਠੀਕ ਆ, ਤੁਸੀਂ ਸਾਡੇ ਘਰ ਢਾਹ ਤੇ ਆ, ਜਾਂ ਤਾਂ ਸਾਡੇ ਜਿਹੜੇ ਹਿਰਦੇ ਤੇ ਕਿਲੇ ਬਣੇ ਹੋਏ ਆ ਨਾ, ਉਹਨਾਂ ਨੂੰ ਢਾਹ ਕੇ ਵਿਖਾਓ, ਫਿਰ ਸਾਨੂੰ ਪਤਾ ਲੱਗ ਜੂ ਵੀ ਠੀਕ ਆ, ਤੁਸੀਂ ਜਬਰੀ ਕਰ ਸਕਦੇ ਆ। ਪਰ ਅਸੀਂ ਕਹਿੰਦੇ ਮਾਰੋ ਡੰਡਾ, ਸਾਨੂੰ ਸਿਰ ਪਾੜੋ।
ਓਨਾ ਚਿਰ ਸਾਡਾ ਇਹ ਮੋਰਚਾ ਚੱਲਣਾ। ਜਿਹੜੇ ਕੱਲ੍ਹ ਕੇਂਦਰ ਸਰਕਾਰ ਦੇ ਤਿੰਨ ਮੰਤਰੀਆਂ ਦੇ ਨਾਲ ਵੱਖ-ਵੱਖ ਜਥੇਬੰਦੀਆਂ ਦੇ, ਜਿਨ੍ਹਾਂ ਵਿੱਚ ਕੇਰਲਾ ਦੇ ਆਗੂ ਸਾਹਿਬਾਨ ਵੀ ਆ, ਤਾਮਿਲਨਾਡੂ ਦੇ ਵੀ ਆ, ਔਰ ਉਹਨਾਂ ਨੂੰ ਕੱਲ੍ਹ ਧੋਖੇ ਨਾਲ ਗ੍ਰਿਫਤਾਰ ਕੀਤਾ। ਜਿੰਨਾ ਚਿਰ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਜਾਂਦਾ ਔਰ ਜਿੰਨਾ ਚਿਰ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ ਜਾਂਦੀਆਂ, ਇਹ ਨਾ ਸਮਝੇ ਭਗਵੰਤ ਮਾਨ ਵੀ ਉੱਥੇ ਸ਼ਾਇਦ ਇਹਨੇ ਚੁਕਾ ਕੇ ਮੋਰਚਾ ਤੇ ਖੜੀ ਤਾਂ ਬਸ ਚੁੱਪ ਕਰਕੇ ਬਹਿ ਗਏ ਆ। ਇਹ ਤਾਂ ਮਿੱਤਰਾ ਤੂੰ ਭੂੰਡਾਂ ਦੀ ਖੱਖਰ ਨੂੰ ਹੱਥ ਪਾ ਲਿਆ, ਤੂੰ ਬਹੁਤ ਗਲਤ ਪਾਇਆ ਹੱਥ ਥਾਂ ਤੇ। ਇਹ ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੱਸਾਂਗੇ ਤੇਰੇ ਨਾਲ ਕਰਨਾ ਕੀ ਆ। ਆਹ ਪੰਜਾਬ ਦੇ ਲੋਕ, ਆਹ ਪੰਜਾਬ ਦੇ ਲੋਕ ਤੇਰੇ ਐਮਪੀਆਂ ਨੂੰ, ਤੇਰੇ ਐਮਐਲਏਆਂ ਨੂੰ ਪਿੰਡਾਂ ਵਿੱਚ ਨਹੀਂ ਹੁਣ ਮਿੱਤਰਾ ਵੜਨ ਦੇਣਗੇ। ਤੂੰ ਵੀ ਕਹਿੰਦਾ ਸੀ ਡਲਾ ਤੋ ਡਲਾ ਹੋਤਾ ਹੈ। ਔਰ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ, ਹੁਣ ਡਲੇ ਸਾਂਭ ਕੇ ਰੱਖ ਲਓ, 2027 ਆਉਣ ਵਾਲਾ। ਤੇ ਇੱਕ ਜਿਹੜੀਆਂ ਟੁੱਟੀਆਂ ਭੱਜੀਆਂ ਜੁੱਤੀਆਂ ਇਹਨਾਂ ਨੂੰ ਜੁੱਤੀਆਂ ਨੂੰ ਵੇਚਿਆ ਨਾ ਕਰੋ, ਕਬਾੜੀਆਂ ਨੂੰ, ਇਹਨਾਂ ਨੂੰ ਰੂੜੀਆਂ ਤੇ ਜੁੱਤੀਆਂ ਨੂੰ ਸੁੱਟਿਆ ਨਾ ਕਰੋ। ਇਹ 2027 'ਚ ਜੁੱਤੀਆਂ ਕੰਮ ਆਉਣੀਆਂ, ਪਰੋ ਕੇ ਰੱਖੋ ਹਾਰ ਬਣਾ ਕੇ, ਇਹਨਾਂ ਦੇ ਗਲਾਂ 'ਚ ਪਾਇਆ ਕਰਨੇ ਜਦੋਂ ਪਿੰਡਾਂ 'ਚ ਆਇਆ ਕਰਨਗੇ। ਇਹਨਾਂ ਦਾ ਆਹ ਹਾਲ ਕਰਨਾ। ਇਹ ਭਗਵੰਤ, ਮੈਂ ਬਹੁਤੇ ਦਿਨ ਨਹੀਂ ਅਸੀਂ ਲਾਉਣੇ ਵੀ ਤੈਨੂੰ ਚੈਲੰਜ ਆ, ਸਪਸ਼ਟ ਐਲਾਨ ਕਰਦੇ ਆ ਵੀ ਆਹ ਸਾਰੇ 2-3 ਦਿਨ ਹੀ ਆ, ਦੋਹਾਂ ਤਿੰਨਾਂ ਦਿਨਾਂ ਦੇ ਵਿੱਚ ਵੇਖੀਂ ਤਰਥੱਲੀ ਪੰਜਾਬ 'ਚ ਕਿਵੇਂ ਮਚਾਉਣੇ ਆ ਅਸੀਂ। ਆਹ ਜਿਹੜਾ ਅੱਜ ਦਾ ਧਰਨਾ, ਇਹ ਸਿਰਫ ਸਾਡਾ ਉਹ ਜਿਹੜੇ ਕੱਲ੍ਹ ਆਗੂ ਆਪਣੇ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਰਿਹਾਅ ਕਰਾਉਣ ਤੱਕ ਆ। ਉਸ ਤੋਂ ਬਾਅਦ ਜਿਹੜੀਆਂ ਕੇਂਦਰ ਸਰਕਾਰ ਨਾਲ ਮੰਗਾਂ ਸਾਡੀਆਂ, ਉਹਨਾਂ ਤੇ ਲੜਾਈ ਚੱਲਣੀ ਆ, ਚੱਲਦੀ ਆ, ਪਹਿਲਾਂ ਵੀ ਚੱਲਦੀ ਆਈ ਆ, ਗਾਂਹ ਵੀ ਚੱਲਣੀ ਆ। ਔਰ ਤੈਨੂੰ ਉਹ ਲੜਾਈ ਤਿੱਖੀ ਕਰਕੇ ਤੇ ਜਿੱਤ ਕੇ ਵਿਖਾਵਾਂਗੇ ਮਿੱਤਰਾ। ਇੱਕ ਗੱਲ ਹੋਰ ਆ, ਤੂੰ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਮੈਂ ਕਿਸਾਨ ਆ, ਮੈਨੂੰ ਨਹੀਂ ਲੱਗਦਾ ਭੰਡ ਤੋਂ ਵੱਧ ਕੁਛ ਹੋਵੇ। ਹਾਂ, ਇਹ ਵੱਖਰੀ ਗੱਲ ਆ ਵੀ ਤੇਰੀ ਅਮਿਤ ਸ਼ਾਹ ਨਾਲ ਯਾਰੀ ਆ, ਤੇਰੀ ਮੋਦੀ ਨਾਲ ਯਾਰੀ ਆ, ਤੂੰ ਉਹਨਾਂ ਨਾਲ ਯਾਰੀ ਪੁਗਾਈ ਆ, ਤੂੰ ਪੰਜਾਬ ਨਾਲ ਗੱਦਾਰੀ ਕੀਤੀ ਆ, ਪੰਜਾਬ ਦੇ ਲੋਕਾਂ ਨਾਲ ਗੱਦਾਰੀ ਕੀਤੀ ਆ। ਇੱਕ ਵਾਰ ਨਹੀਂ, ਬੜੀ ਵਾਰ, ਬਾਰ-ਬਾਰ ਤੂੰ ਇਹ ਕਰਦਾ ਆਇਆ। ਤੂੰ ਅਮਿਤ ਸ਼ਾਹ ਤੇ ਮੋਦੀ ਹੋਣਾਂ ਦੀ ਸ਼ਹਿ ਤੇ ਜੋ ਆਹ ਜਿਹੜੀਆਂ ਕਰਤੂਤਾਂ ਕਰ ਰਿਹਾ, ਇਹ ਮਿੱਤਰਾ ਵੇਖ ਲਾ, ਤੈਨੂੰ ਭਰਨੀਆਂ ਪੈਣੀਆਂ। ਤੈਨੂੰ ਪਿੰਡਾਂ ਦੇ ਵਿੱਚ ਲੋਕ ਜਦੋਂ ਆਵੇਂਗਾ, ਉਹ ਫਿਰ ਜੁੱਤੀਆਂ ਦੇ ਹਾਰ ਪਰੋ ਪਰੋ ਕੇ ਪਾਉਣਗੇ, ਜਿਹੜੀਆਂ ਸਾਂਭ ਕੇ ਰੱਖਣੀਆਂ ਹੁਣ ਅਸੀਂ। ਸੋ ਮੇਰੀ ਬੇਨਤੀ ਆ ਸਾਰੇ ਜਿੰਨੇ ਇੱਥੇ ਸਾਡੇ ਆਗੂ ਸਾਹਿਬਾਨ ਤੇ ਵਰਕਰ ਆ ਕਿ ਆਪਾਂ ਹੁਣ ਇੱਥੇ ਜਿਹੜਾ ਧਰਨਾ ਚਲਾਉਣਾ, ਇਹ ਧਰਨਾ ਚੱਲਣਾ ਆਪਣਾ ਲੰਮਾ, ਔਰ ਕੱਲ੍ਹ ਦੀ ਮੀਟਿੰਗ ਦੇ ਵਿੱਚ ਅਗਲਾ ਫੈਸਲਾ ਲਵਾਂਗੇ ਸੂਬੇ ਦੇ ਵਿੱਚ ਆਪਾਂ ਅੱਗੇ ਕੀ ਐਕਸ਼ਨ ਪਲਾਨ ਕਰਨਾ, ਔਰ ਓਨਾ ਚਿਰ ਇਹ ਆਪਣਾ ਧਰਨਾ ਜਾਰੀ ਰਹੂਗਾ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਸਰਕਾਰਾਂ ਦੀ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਤੇ ਸੀਗੇ। ਬਾਕੀ ਜਦੋਂ ਉਸ ਕੁਰਸੀ ਦੇ ਉੱਤੇ ਉਹ ਬਹਿ ਗਿਆ ਆ ਕੇ, ਤੁਹਾਡੇ ਲੋਕਾਂ ਦੀ ਰੱਤ ਪੀਣ ਲੱਗ ਪਿਆ ਉਹ, ਔਰ ਆਮ ਘਰ ਦਾ ਮੁੰਡਾ ਆਮ ਲੋਕਾਂ ਤੇ ਡਾਂਗ ਚਲਾਉਣ ਲੱਗ ਪਿਆ। ਆਮ ਘਰ ਦਾ ਮੁੰਡਾ ਆਮ ਘਰ ਦੇ ਉੱਤੇ।
ਅਸੀਂ ਇੱਥੇ ਬਹਿਣਾ ਵਾ, ਅਸੀਂ ਆਪਦਾ ਘਰ ਬਣਾਉਣਾ ਵਾ, ਅਸੀਂ ਇੱਥੇ ਆਪਦਾ ਸਪੀਕਰ ਲਾਉਣਾ ਵਾ, ਅਸੀਂ ਇੱਥੇ ਆਪਦਾ ਚਾਹ ਪਾਣੀ ਤੁਹਾਨੂੰ ਵੀ ਪਿਆਈਏ ਤੇ ਅਸੀਂ ਆਪ ਵੀ ਪੀਏ, ਫੇਰ ਤੇ ਥੱਕੇ ਤੁਹਾਡੇ ਨਾਲ ਟੱਕਰ ਲੈਂਦੇ ਰਹੇ ਆ।
ਜਿਹੜੀਆਂ ਸਾਨੂੰ ਔਂਕੜਾਂ ਨੇ।
ਓਨਾ ਚਿਰ ਸਾਡਾ ਇਹ ਮੋਰਚਾ ਚੱਲਣਾ। ਜਿਹੜੇ ਕੱਲ੍ਹ ਕੇਂਦਰ ਸਰਕਾਰ ਦੇ ਤਿੰਨ ਮੰਤਰੀਆਂ ਦੇ ਨਾਲ ਵੱਖ-ਵੱਖ ਜਥੇਬੰਦੀਆਂ ਦੇ, ਜਿਨ੍ਹਾਂ ਵਿੱਚ ਕੇਰਲਾ ਦੇ ਆਗੂ ਸਾਹਿਬਾਨ ਵੀ ਆ, ਤਾਮਿਲਨਾਡੂ ਦੇ ਵੀ ਆ, ਔਰ ਉਹਨਾਂ ਨੂੰ ਕੱਲ੍ਹ ਧੋਖੇ ਨਾਲ ਗ੍ਰਿਫਤਾਰ ਕੀਤਾ। ਜਿੰਨਾ ਚਿਰ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਜਾਂਦਾ ਔਰ ਜਿੰਨਾ ਚਿਰ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ ਜਾਂਦੀਆਂ, ਇਹ ਨਾ ਸਮਝੇ ਭਗਵੰਤ ਮਾਨ ਵੀ ਉੱਥੇ ਸ਼ਾਇਦ ਇਹਨੇ ਚੁਕਾ ਕੇ ਮੋਰਚਾ ਤੇ ਖੜੀ ਤਾਂ ਬਸ ਚੁੱਪ ਕਰਕੇ ਬਹਿ ਗਏ ਆ। ਇਹ ਤਾਂ ਮਿੱਤਰਾ ਤੂੰ ਭੂੰਡਾਂ ਦੀ ਖੱਖਰ ਨੂੰ ਹੱਥ ਪਾ ਲਿਆ, ਤੂੰ ਬਹੁਤ ਗਲਤ ਪਾਇਆ ਹੱਥ ਥਾਂ ਤੇ। ਇਹ ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੱਸਾਂਗੇ ਤੇਰੇ ਨਾਲ ਕਰਨਾ ਕੀ ਆ। ਆਹ ਪੰਜਾਬ ਦੇ ਲੋਕ, ਆਹ ਪੰਜਾਬ ਦੇ ਲੋਕ ਤੇਰੇ ਐਮਪੀਆਂ ਨੂੰ, ਤੇਰੇ ਐਮਐਲਏਆਂ ਨੂੰ ਪਿੰਡਾਂ ਵਿੱਚ ਨਹੀਂ ਹੁਣ ਮਿੱਤਰਾ ਵੜਨ ਦੇਣਗੇ। ਤੂੰ ਵੀ ਕਹਿੰਦਾ ਸੀ ਡਲਾ ਤੇ ਡਲਾ ਹੋਤਾ ਹੈ। ਔਰ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ, ਹੁਣ ਡਲੇ ਸਾਂਭ ਕੇ ਰੱਖ ਲਓ, 2027 ਆਉਣ ਵਾਲਾ। ਤੇ ਇੱਕ ਜਿਹੜੀਆਂ ਟੁੱਟੀਆਂ ਭੱਜੀਆਂ ਜੁੱਤੀਆਂ, ਇਹਨਾਂ ਨੂੰ ਜੁੱਤੀਆਂ ਨੂੰ ਵੇਚਿਆ ਨਾ ਕਰੋ, ਕਬਾੜੀਆਂ ਨੂੰ, ਇਹਨਾਂ ਨੂੰ ਰੂੜੀਆਂ ਤੇ ਜੁੱਤੀਆਂ ਨੂੰ ਸੁੱਟਿਆ ਨਾ ਕਰੋ। ਇਹ 2027 'ਚ ਜੁੱਤੀਆਂ ਕੰਮ ਆਉਣੀਆਂ, ਪਰੋ ਕੇ ਰੱਖੋ ਹਾਰ ਬਣਾ ਕੇ, ਇਹਨਾਂ ਦੇ ਗਲਾਂ 'ਚ ਪਾਇਆ ਕਰਨੇ ਜਦੋਂ ਪਿੰਡਾਂ 'ਚ ਆਇਆ ਕਰਨਗੇ। ਇਹਨਾਂ ਦਾ ਆਹ ਹਾਲ ਕਰਨਾ। ਇਹ ਭਗਵੰਤ ਮਾਨ, ਬਹੁਤੇ ਦਿਨ ਨਹੀਂ ਅਸੀਂ ਲਾਉਣੇ ਵੀ ਤੈਨੂੰ ਚੈਲੰਜ ਆ, ਸਪਸ਼ਟ ਐਲਾਨ ਕਰਦੇ ਆ ਵੀ ਆਹ ਸਾਰੇ 2-3 ਦਿਨ ਹੀ ਆ, ਦੋਹਾਂ ਤਿੰਨਾਂ ਦਿਨਾਂ ਦੇ ਵਿੱਚ ਵੇਖੀਂ ਇਹ ਤਰਥੱਲੀ ਪੰਜਾਬ 'ਚ ਕਿਵੇਂ ਮਚਾਉਣੇ ਆ ਅਸੀਂ। ਆਹ ਜਿਹੜਾ ਅੱਜ ਦਾ ਧਰਨਾ, ਇਹ ਸਿਰਫ ਸਾਡਾ ਉਹ ਜਿਹੜੇ ਕੱਲ੍ਹ ਆਗੂ ਆਪਣੇ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਰਿਹਾਅ ਕਰਾਉਣ ਤੱਕ ਆ। ਉਸ ਤੋਂ ਬਾਅਦ ਜਿਹੜੀਆਂ ਕੇਂਦਰ ਸਰਕਾਰ ਨਾਲ ਮੰਗਾਂ ਸਾਡੀਆਂ, ਉਹਨਾਂ ਤੇ ਲੜਾਈ ਚੱਲਣੀ ਆ, ਚੱਲਦੀ ਆ, ਪਹਿਲਾਂ ਵੀ ਚੱਲਦੀ ਆਈ ਆ, ਗਾਂਹ ਵੀ ਚੱਲਣੀ ਆ। ਔਰ ਤੈਨੂੰ ਉਹ ਲੜਾਈ ਤਿੱਖੀ ਕਰਕੇ ਤੇ ਜਿੱਤ ਕੇ ਵਿਖਾਵਾਂਗੇ ਮਿੱਤਰਾ। ਇੱਕ ਗੱਲ ਹੋਰ ਆ, ਤੂੰ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਮੈਂ ਕਿਸਾਨ ਆ, ਮੈਨੂੰ ਨਹੀਂ ਲੱਗਦਾ ਭੰਡ ਤੋਂ ਵੱਧ ਕੁਛ ਹੋਵੇ। ਹਾਂ, ਇਹ ਵੱਖਰੀ ਗੱਲ ਆ ਵੀ ਤੇਰੀ ਅਮਿਤ ਸ਼ਾਹ ਨਾਲ ਯਾਰੀ ਆ, ਤੇਰੀ ਮੋਦੀ ਨਾਲ ਯਾਰੀ ਆ, ਤੂੰ ਉਹਨਾਂ ਨਾਲ ਯਾਰੀ ਪੁਗਾਈ ਆ, ਤੂੰ ਪੰਜਾਬ ਨਾਲ ਗੱਦਾਰੀ ਕੀਤੀ ਆ, ਪੰਜਾਬ ਦੇ ਲੋਕਾਂ ਨਾਲ ਗੱਦਾਰੀ ਕੀਤੀ ਆ। ਇੱਕ ਵਾਰ ਨਹੀਂ, ਬੜੀ ਵਾਰ, ਬਾਰ-ਬਾਰ ਤੂੰ ਇਹ ਕਰਦਾ ਆਇਆ। ਤੂੰ ਅਮਿਤ ਸ਼ਾਹ ਤੇ ਮੋਦੀ ਹੋਣਾਂ ਦੀ ਸ਼ਹਿ ਤੇ ਜੋ ਆਹ ਜਿਹੜੀਆਂ ਕਰਤੂਤਾਂ ਕਰ ਰਿਹਾ, ਇਹ ਮਿੱਤਰਾ ਵੇਖ ਲਾ, ਤੈਨੂੰ ਭਰਨੀਆਂ ਪੈਣੀਆਂ। ਤੈਨੂੰ ਪਿੰਡਾਂ ਦੇ ਵਿੱਚ ਲੋਕ ਜਦੋਂ ਆਵੇਂਗਾ, ਉਹ ਫਿਰ ਜੁੱਤੀਆਂ ਦੇ ਹਾਰ ਪਰੋ ਪਰੋ ਕੇ ਪਾਉਣਗੇ, ਜਿਹੜੀਆਂ ਸਾਂਭ ਕੇ ਰੱਖਣੀਆਂ ਹੁਣ ਅਸੀਂ। ਸੋ ਮੇਰੀ ਬੇਨਤੀ ਆ ਸਾਰੇ ਜਿੰਨੇ ਇੱਥੇ ਸਾਡੇ ਆਗੂ ਸਾਹਿਬਾਨ ਤੇ ਵਰਕਰ ਆ ਕਿ ਆਪਾਂ ਹੁਣ ਇੱਥੇ ਜਿਹੜਾ ਧਰਨਾ ਚਲਾਉਣਾ, ਇਹ ਧਰਨਾ ਚੱਲਣਾ ਆਪਣਾ ਲੰਮਾ, ਔਰ ਕੱਲ੍ਹ ਦੀ ਮੀਟਿੰਗ ਦੇ ਵਿੱਚ ਅਗਲਾ ਫੈਸਲਾ ਲਵਾਂਗੇ ਸੂਬੇ ਦੇ ਵਿੱਚ ਆਪਾਂ ਅੱਗੇ ਕੀ ਐਕਸ਼ਨ ਪਲਾਨ ਕਰਨਾ, ਔਰ ਓਨਾ ਚਿਰ ਇਹ ਆਪਣਾ ਧਰਨਾ ਜਾਰੀ ਰਹੂਗਾ।
ਉਹ ਸਾਈਡ ਤੇ ਕਰ ਲਓ ਭਰਾਵੋ।
ਆਪਾਂ ਲਗਾਤਾਰ ਇੱਥੇ ਜਿਹੜਾ ਮੋਰਚਾ ਲਾਉਣ ਜਾ ਰਹੇ ਹਾਂ, ਪ੍ਰਸ਼ਾਸਨ ਨੂੰ ਵੀ ਪਤਾ ਹੈ, ਸਰਕਾਰ ਨੂੰ ਵੀ ਪਤਾ ਹੈ ਵੀ ਲੋਕਾਂ ਦੇ ਮਨ 'ਚ ਕਿੰਨਾ ਗੁੱਸਾ ਹੈ। ਉਹਨੂੰ ਐਂ ਲੱਗਦਾ ਹੋਊਗਾ ਵੀ ਮੈਂ ਇਹਨਾਂ ਦਾ ਧਰਨਾ ਚੁਕਾ ਕੇ ਸ਼ੰਭੂ ਖਨੌਰੀ ਤੋਂ ਖਣੀ ਬਹੁਤ ਵੱਡੀ ਮਾਰ ਮਾਰ ਲਈ। ਹੁਣ ਦੇਖਾਂਗੇ ਜਦੋਂ ਪਿੰਡਾਂ ਦੇ ਵਿੱਚ ਸੰਘਰਸ਼ਾਂ ਦੇ ਮੈਦਾਨ ਬਣਨੇ ਆ, ਹੁਣ ਦੇਖਾਂਗੇ ਕਾਜੂ ਬਦਾਮ ਲੈ ਕੇ ਤੇਰੇ ਦੁਆਲੇ ਕੌਣ ਹੁੰਦਾ। ਹੁਣ ਦੇਖਾਂਗੇ ਤੂੰ ਆਪਦੀ ਨੀਂਦ ਸੌਂਦਾ ਕਿ ਨਹੀਂ ਸੌਂਦਾ। ਜੇ ਪੌਣੀ ਪੀਂਦਾ ਹੋਇਆ ਤੇ ਅੱਜ ਡੂਢ ਪੀ ਕੇ ਨੀਂਦ ਨਹੀਂ ਆਉਣੀ, ਲਿਟੀ ਜਾਣਾ ਉਹਨੇ। ਇਸ ਕਰਕੇ ਤੁਹਾਡਾ ਰੋਹ ਤੇ ਗੁੱਸਾ ਜਿਹੜਾ ਇਹ ਭਰਾਵੋ, ਇਹ ਆਪਣੇ ਭਗਵੰਤ ਮਾਨ ਤੋਂ ਗਾਹਾਂ ਕੇਂਦਰ ਤੱਕ ਤੇ ਕੇਂਦਰ ਤੋਂ ਗਾਹਾਂ ਟਰੰਪ ਤੱਕ ਜਾਂਦਾ ਹੈ। ਉਹ ਥਾਣੇਦਾਰੀ।
ਮੁਰਦਾਬਾਦ, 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 ਮੁਰਦਾਬਾਦ! ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਤੇਰਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ! ਭਗਵੰਤ ਮਾਨ ਤੇਰਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਸ਼ੰਭੂ ਤੇ ਖਨੌਰੀ ਦੇ ਵਿੱਚ ਜ਼ਬਰ ਕੀਤਾ। ਪਹਿਲਾਂ ਮੀਟਿੰਗ ਸੱਦ ਕੇ, ਮੀਟਿੰਗ 3 ਘੰਟੇ, 3.5 ਘੰਟੇ ਕੇਂਦਰ ਦੇ ਮੰਤਰੀਆਂ ਨਾਲ, ਖੇਤੀ ਮੰਤਰੀ ਪਿਊਸ਼ ਗੋਇਲ, ਤਿੰਨ ਮੰਤਰੀ, ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਜਿਹੜੇ ਆਗੂਆਂ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਤੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜੀ ਉੱਥੇ ਇਹਨਾਂ ਨੇ ਭੰਨ ਤੋੜ ਕੀਤੀ ਆ, ਕਿਸਾਨਾਂ ਨੂੰ ਗ੍ਰਿਫਤਾਰ ਕੀਤਾ, ਉੱਥੇ ਸਟੇਜ ਜਿਹੜੇ ਉਹਨਾਂ ਦੇ ਆਪਣੇ ਰਹਿਣ ਵਾਲੇ ਟੈਂਟ ਸੀ, ਉਹਨਾਂ ਦੀ ਭੰਨ ਤੋੜ ਕੀਤੀ ਆ, ਲੰਗਰ ਦੇ ਭਾਂਡੇ ਭੂੰਡੇ ਚੱਕ ਕੇ ਲੈ ਗਿਆ ਭਗਵੰਤ ਮਾਨ, ਤੇ ਨਾਲ ਹੀ ਆਪਣਾ ਜਿਹੜੇ ਉੱਥੇ ਟਰਾਲੀਆਂ ਤੇ ਟਰੈਕਟਰ ਆ, ਉਹ ਵੀ ਇਹਨਾਂ ਨੇ ਚੋਰੀ ਕਰ ਲਏ ਆ। ਤੇ ਅੱਜ ਜਿਹੜਾ ਸਾਡਾ ਸੀਗਾ, ਦੋਨਾਂ ਫੋਰਮਾਂ ਵੱਲੋਂ ਤੇ ਆਪਣੀ ਜਥੇਬੰਦੀ ਵੱਲੋਂ ਸਵੇਰੇ ਫੈਸਲਾ ਹੋਇਆ ਸੀ ਕਿ ਉਹਨਾਂ ਆਗੂਆਂ ਨੂੰ ਰਿਹਾਅ ਕਰਾਉਣ ਵਾਸਤੇ, ਜਿਹੜੇ ਭਗਵੰਤ ਮਾਨ ਨੇ ਉੱਥੇ ਚੋਰੀ ਕੀਤੀ ਆ, ਉਹਨੂੰ ਵਾਪਸ ਲਿਆਉਣ ਵਾਸਤੇ ਆ ਧਰਨਾ ਪ੍ਰਦਰਸ਼ਨ ਤੇ ਡੀਸੀ ਨੂੰ ਮੰਗ ਪੱਤਰ ਦੇਣੇ ਆ। ਔਰ ਜਿੰਨਾ ਚਿਰ ਸਾਡੇ ਉਹਨਾਂ ਆਗੂਆਂ ਨੂੰ ਰਿਹਾਅ ਨਹੀਂ ਕਰਦੇਗੇ, ਅੱਜ ਸਾਡਾ ਪੰਜਾਬ ਦੇ ਵਿੱਚ ਸਾਰੇ ਡੀਸੀ ਦਫ਼ਤਰਾਂ ਦੇ ਮੂਹਰੇ ਪ੍ਰਦਰਸ਼ਨ ਚੱਲ ਰਹੇ ਆ, ਤਰਨਤਾਰਨ, ਫਿਰੋਜ਼ਪੁਰ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਇੱਥੇ ਵੀ ਮੋਗੇ ਦੇ ਵਿੱਚ ਵੀ ਇਹ ਸੀਗਾ, ਪਰ ਮੋਗਾ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਬਹੁਤ ਪਰੇਸ਼ਾਨ ਕੀਤਾ। ਉੱਥੇ ਮੋਟਰਸਾਈਕਲਾਂ ਦੀ ਤਿੰਨਾਂ ਚੌਹਾਂ ਦੀ ਭੰਨ ਤੋੜ ਕੀਤੀ ਆ, ਇੱਕ ਸਕੂਟਰ ਇਹਨਾਂ ਨੇ ਤੋੜਿਆ, ਕਿਸਾਨਾਂ ਦੀਆਂ ਬਹੁਤ ਸਾਰੀਆਂ ਪੱਗਾਂ ਲਾਹਤੀਆਂ ਇਹਨਾਂ ਨੇ, ਬੇਅਦਬੀ ਕੀਤੀ ਆ, ਲਾਠੀ ਚਾਰਜ ਵੀ ਕੀਤਾ, ਧੱਕਾ ਮੁੱਕੀ ਬਹੁਤ ਕੀਤੀ ਆ। ਫਿਰ ਵੀ ਅਸੀਂ ਆਸੇ-ਪਾਸੇ ਦੀ ਹੋ ਕੇ ਜਿਹੜੇ ਆਪਣੇ ਕਿਸਾਨ ਸੀਗੇ, ਉੱਥੋਂ ਡੀਸੀ ਦਫ਼ਤਰ ਤੱਕ ਆਉਣ ਦੇ ਵਿੱਚ ਸਫਲ ਹੋਏ ਆ। ਹਾਂ, ਦੇਖੋ, ਹੁਣ ਕੱਲ੍ਹ ਨੂੰ ਅਸੀਂ ਅਗਲੀ ਬੈਠਕ ਕਰਾਂਗੇ ਆਪਣਾ ਸੂਬੇ ਦੀ। ਉਹਦੇ ਵਿੱਚ ਅਗਲਾ ਨਿਰਣਾ ਲਵਾਂਗੇ ਵੀ ਇਹਨੂੰ ਐਕਸ਼ਨ ਨੂੰ ਜੇ ਕੱਲ੍ਹ ਤੱਕ ਕੋਈ ਸਰਕਾਰ ਸਾਡੇ ਆਗੂਆਂ ਨੂੰ ਰਿਹਾਅ ਕਰਦੀ ਆ ਤੇ ਫਿਰ ਉਹ ਉਸ ਤਰੀਕੇ ਨਾਲ ਜਿਹੜਾ ਅਗਲਾ ਐਕਸ਼ਨ ਆ ਉਹ ਅਸੀਂ ਦੇਵਾਂਗੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ। ਪਰ ਆਹ ਜਿਹੜੀਆਂ ਮੰਗਾਂ ਸਾਡੀਆਂ ਸੀ ਖਨੌਰੀ ਤੇ ਸ਼ੰਭੂ ਤੇ, ਅਸੀਂ ਤਾਂ ਦਿੱਲੀ ਜਾ ਰਹੇ ਸੀਗੇ। ਜਦੋਂ ਦਿੱਲੀ ਜਾ ਰਹੇ ਸੀ, ਸਾਨੂੰ ਹਰਿਆਣਾ ਪ੍ਰਸ਼ਾਸਨ ਨੇ ਰੋਕ ਕੇ ਰੱਖਿਆ 13 ਫਰਵਰੀ ਤੋਂ ਲੈ ਕੇ ਲਗਾਤਾਰ। ਸਾਡੀਆਂ ਤਾਂ ਮੰਗਾਂ ਕੇਂਦਰ ਨਾਲ ਸੀਗੀਆਂ, ਅਸੀਂ ਤਾਂ ਦਿੱਲੀ ਜਾ ਰਹੇ ਸੀਗੇ। ਭਗਵੰਤ ਮਾਨ ਦੇ ਨਾਲ ਤਾਂ ਕੋਈ ਸਾਡਾ ਲੈਣਾ ਦੇਣਾ ਨਹੀਂ ਸੀਗਾ। ਇਹਨੇ ਤਾਂ ਜਾਣ ਕੇ ਲੱਤ ਫਸਾਈ ਵਿੱਚ, ਕੰਮ ਸਾਡਾ ਉਹ ਜਿਵੇਂ ਲੱਲਾ ਖੱਖਾ ਕੋਈ ਨਹੀਂ ਇਹਦਾ ਵਿੱਚ ਹੈਗਾ। ਪਰ ਆਪ ਜਿਹੜੀਆਂ ਇਹਨੇ ਮੰਗਾਂ ਪੂਰੀਆਂ ਕਰਨੀਆਂ, ਉਹਨੂੰ ਛੱਡੋ, ਇਹਨੇ ਕੇਂਦਰ ਤੋਂ ਮੰਗਾਂ ਲੈਣ ਜਾ ਰਹੇ ਕਿਸਾਨਾਂ ਦੀ ਪਿੱਠ ਵਿੱਚ ਛੁਰਾ ਮਾਰਿਆ। ਇਹਨੇ ਵੀ ਆ ਜੋ ਪੰਜਾਬ ਦੇ ਵਿੱਚ ਐਕਸ਼ਨ ਹੋ ਰਿਹਾ, ਸਭ ਅਮਿਤ ਸ਼ਾਹ ਤੇ ਮੋਦੀ ਦੇ ਕਹਿਣ ਅਨੁਸਾਰ ਹੀ ਹੋ ਰਿਹਾ। ਪਹਿਲਾਂ ਜੋ ਸਾਡੇ ਧਾਰਮਿਕ ਜਥੇਬੰਦੀਆਂ ਤੇ ਵੀ ਹੋਏ ਆ, ਉਦੋਂ ਉਸ ਤੋਂ ਪਹਿਲਾਂ ਜਿਹੜੀ ਉਹਦੇ ਬੈਠਕ ਕੀਤੀ ਆਪਣੇ ਸੰਯੁਕਤ ਕਿਸਾਨ ਮੋਰਚੇ ਦੇ ਨਾਲ, ਉਹਨਾਂ ਦੇ ਨਾਲ ਵੀ ਇਹ ਅੱਠ ਮੰਗਾਂ ਤੇ ਵਿਚਾਰ ਚਰਚਾ ਕਰਨ ਤੋਂ ਬਾਅਦ ਮੁੜ ਕੇ ਇਹ ਗੱਲ ਕਹਿ ਕੇ ਉੱਥੋਂ ਮੀਟਿੰਗ ਛੱਡ ਕੇ ਗਿਆ ਕਿ ਜਾਓ, ਜੋ ਕੁਝ ਕਰਨਾ ਕਰ ਲਓ। ਬੜੀ ਭੈੜੀ ਗੱਲ ਆ। ਇਹ ਤੋਂ ਸਾਫ਼ ਹੁੰਦਾ ਵੀ ਇਹਨੂੰ ਪੰਜਾਬ ਦਾ ਦਰਦ ਦੁਰਦ ਕੋਈ ਨਹੀਂ ਹੈਗਾ, ਨਾ ਕਿਸਾਨਾਂ ਦਾ, ਨਾ ਮਜ਼ਦੂਰਾਂ ਦਾ, ਨਾ ਆਮ ਜਿਹੜਾ ਆਵਾਮ ਆ ਉਹਦਾ ਇਹਨੂੰ ਕੋਈ ਦਰਦ ਆ। ਇਹ ਤਾਂ ਸਿਰਫ ਜੋ ਅਮਿਤ ਸ਼ਾਹ ਤੇ ਮੋਦੀ ਕਹਿ ਰਹੇ ਉਹੀ ਕਰ ਰਿਹਾ। ਗਰੀਬ ਘਰ ਦਾ ਮੁੰਡਾ ਨਹੀਂਗਾ। ਜੇ ਗਰੀਬ ਘਰ ਦਾ ਹੁੰਦਾ ਫਿਰ ਗਰੀਬਾਂ ਦਾ ਦਰਦ ਇਹਦੀਆਂ ਅੱਖਾਂ 'ਚੋਂ ਤੇ ਇਹਦੇ ਦਿਲ ਤੋਂ ਛਲਕਣਾ ਚਾਹੀਦਾ ਸੀਗਾ। ਇਹਦੇ ਤਾਂ ਜਿਹੜੇ ਦਿਲ ਦੇ ਵਿੱਚੋਂ ਨਫ਼ਰਤ ਤੇ ਅੱਖਾਂ 'ਚੋਂ ਜਿਹੜੇ ਆ ਨਫ਼ਰਤ ਦੇ ਅੰਗਿਆਰੇ ਜਿਹੜਾ ਡਿੱਗਦੇ, ਇਹ ਗਰੀਬ ਘਰ ਦਾ ਮੁੰਡਾ ਕਿੱਥੋਂ ਆਇਆ? ਇਹ ਤਾਂ ਐਂ ਕਰਦੇ ਸੀ ਉਹ ਕਿ ਇਹਨਾਂ ਦੀ ਅਨਮੋਲ ਗਗਨ ਮਾਨ ਆ, ਕਹਿੰਦੀ 5 ਮਿੰਟ ਦੇ ਵਿੱਚ ਦੇ ਦਿਆਂਗੇ। ਉਸ ਮੈਨੂੰ ਕੇਜਰੀਵਾਲ ਨੇ ਭੇਜਿਆ ਉੱਥੋਂ ਵੀ 5 ਮਿੰਟਾਂ ਦੇ ਵਿੱਚ ਅਸੀਂ ਐਮਐਸਪੀ ਦੇ ਦਿਆਂਗੇ। ਤੇ ਹੁਣ ਉਹੋ ਹੀ ਐਮਐਸਪੀ ਜਿਹੜੇ ਲੈਣ ਜਾਂਦੇ ਆ ਤੇ ਉਹਨਾਂ ਨੂੰ ਕੁੱਟ ਕੇ ਤੇ ਉਹਨਾਂ ਦਾ ਰਾਸ਼ਨ ਪਾਣੀ ਵੀ ਚੋਰੀ ਕਰਕੇ ਲੈ ਜਾਂਦੇ ਇਹਨਾਂ ਦੇ ਉਹ ਜਿਹੜੇ ਆਪਣੇ ਪ੍ਰਸ਼ਾਸਨ ਵਾਲੇ ਆ। ਹੁਣ ਸਮਝ ਨਹੀਂ ਆਉਂਦੀ ਕਿ ਕੀ ਆ ਇਹਦਾ, ਇਹੀ ਦੱਸਣ।